ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ ਕਿਸਾਨ ਵੀਰੋ, ਆਪਾਂ ਆਪਣੀ ਟਰਾਇਲ ਵਾਲੀ ਜਿਹੜੀ ਚਾਰ ਛਿਆੜਾਂ ਵਾਲੀ ਮੱਕੀ ਸੀਗੀ, ਉਹਨੂੰ ਵਾਢਾ ਲਵਾਤਾ, ਕਟਾਈ ਸ਼ੁਰੂ ਹੋ ਗਈ ਉਹਦੀ। ਦੇਖੋ, ਹਾਈਟ ਚੰਗੀ ਆ, ਕੁਛ ਜਗ੍ਹਾ ਥੋੜੀ ਬਹੁਤੀ ਕਮਜ਼ੋਰੀ ਸੀ, ਨਹੀਂ ਦੀ ਹਾਈਟ ਵਧੀਆ ਕਰ ਗਈ। ਹਾਈਟ ਲਗਭਗ ਕਰ ਗਈ ਇਹ ਤਕਰੀਬਨ ਸੱਤ ਫੁੱਟ ਤੋਂ ਪਲੱਸ ਆ ਗਈ। ਦੇਖੋ, ਤੇ ਹਾਈਟ ਕਰ ਗਈ ਇਹ ਸੱਤ ਫੁੱਟ ਤੋਂ ਪਲੱਸ। ਤੇ ਠੀਕ ਆ ਗਰੋਥ। ਬਾਕੀ ਦਾ ਆਪਾਂ ਇਹਦਾ ਇਦਾਂ ਹੀ ਸੌਦਾ ਕਰਿਆ ਹੈਗਾ, ਆਪਾਂ ਵੱਢ ਕੇ ਅਗਲੇ ਨੇ ਆਪ ਹੀ ਲੈ ਕੇ ਜਾਣੀ ਆ। ਉਹ ਦੇਖੋ, ਅੱਜ ਲੈ ਕੇ ਗਏ ਨੇਗੇ ਕੁਛ ਵੱਢ ਕੇ। ਕਿੰਨਾ ਅਗਲੇ ਦਾ ਝਾੜ ਆਉਂਦਾ, ਉਹ ਵੀ ਆਪਾਂ ਉਹਨਾਂ ਨੂੰ ਕਿਹਾ ਸੀ ਵੀ ਹਰੇ ਚਾਰੇ ਦਾ ਜ਼ਰੂਰ ਸਾਨੂੰ ਦੱਸਿਓ ਵੀ ਕਿੰਨਾ ਇਹ ਏਕੜ ਦਾ ਝਾੜ ਦਿੰਦੀ ਆ ਆਪਾਂ ਨੂੰ। ਠੀਕ ਹੈ, ਬਾਕੀ ਤਾਂ ਅੱਗੇ ਜੇ ਜੋ ਇਹਦਾ ਬਣੂਗਾ ਝਾੜ ਦਾ ਸਾਰਾ, ਉਹ ਆਪਾਂ ਜ਼ਰੂਰ ਸਾਂਝਾ ਕਰਾਂਗੇ। ਚਾਰ ਛਿਆੜ ਸੀਗੇ। ਠੀਕ ਹੈ, ਓਕੇ ਜੀ, ਧੰਨਵਾਦ ਸਾਰਿਆਂ ਦਾ।